ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ ਨਾ, ਉਹਦਾ ਨਾਂ ਹੈ ਖਿਚੜੀ। ਹੈਰਾਨ ਨਾ ਹੋਇਓ, ਜਿਹੜੀ ਖਿਚੜੀ ਖਾਣ ਦੇ ਕੰਮ ਆਉਂਦੀ, ਉਸੇ ਖਿਚੜੀ ਦਾ ਹੀ ਜ਼ਿਕਰ ਕਰ ਰਿਹਾ। ਇੱਕ ਤੇ ਖਿਚੜੀ ਖਾਣ ਦੇ ਕੰਮ ਆਉਂਦੀ ਏ ਤੇ ਦੂਜਾ ਖਿਚੜੀ ਕਹਾਵਤ ਦੇ ਅੰਦਰ ਵੀ ਸ਼ਾਮਲ ਹੈ। ਕਹਿੰਦੇ ਆ ਨਾ ਵੀ ਕੀ ਖਿਚੜੀ ਪਕਾ ਰਹੇ ਹੋ, ਮਤਲਬ ਕੀ ਗੱਲਬਾਤ ਪਕਾ ਰਹੇ ਹੋ, ਕੀ ਸਲਾਹ ਮਸ਼ਵਰਾ ਪਕਾ ਰਹੇ ਹੋ। ਖੈਰ, ਅੱਜ ਚੁੱਲ੍ਹੇ ਦੇ ਉੱਤੇ ਜਿਹੜੀ ਖਿਚੜੀ ਪੱਕਦੀ ਏ, ਉਹਦੀ ਗੱਲ ਮੈਂ ਨਹੀਂ ਕਰਨ ਲੱਗਾ। ਜਿਹੜੀ ਤੁਹਾਡੇ ਮਨਾਂ ਦੇ ਅੰਦਰ, ਦਿਮਾਗਾਂ ਦੇ ਅੰਦਰ ਖਿਚੜੀ ਪੱਕਦੀ ਏ, ਮੈਂ ਉਹਦੀ ਗੱਲ ਕਰਨੀ ਚਾਹੁੰਦਾ। ਅਗਰ ਚੁੱਲ੍ਹੇ ਦੇ ਉੱਤੇ ਖਿਚੜੀ ਪੱਕੇ ਤੇ ਉਸ ਖਿਚੜੀ ਨੂੰ ਖਾ ਕੇ ਨਾ ਮਰੀਜ਼ ਠੀਕ ਹੁੰਦੇ ਨੇ। ਜਿਹੜਾ ਬਿਮਾਰ ਬੰਦਾ ਹੁੰਦਾ ਹੈ ਨਾ, ਰੋਗੀ ਹੁੰਦਾ ਹੈ, ਡਾਕਟਰ ਕਹਿ ਦਿੰਦਾ ਹੈ, ਵੈਦ ਕਹਿ ਦਿੰਦਾ ਹੈ ਵੀ ਇਹਨੂੰ ਖਿਚੜੀ ਦਿਓ ਖਾਣ ਵਾਸਤੇ, ਨਰਮ ਭੋਜਨ ਹੈ, ਜਲਦੀ ਪਚ ਜਾਂਦਾ ਹੈ, ਇਹਦੇ ਨਾਲ ਹੀ ਠੀਕ ਰਹੇਗਾ। ਅਗਰ ਖਿਚੜੀ ਚੁੱਲ੍ਹੇ ਤੇ ਪੱਕੇ, ਖਾ ਕੇ ਰੋਗੀ ਠੀਕ ਹੁੰਦੇ ਨੇ, ਤੇ ਜਿਹੜੀ ਖਿਚੜੀ ਤੁਹਾਡੇ ਮਨਾਂ ਦੇ ਅੰਦਰ, ਤੁਹਾਡੇ ਦਿਮਾਗ ਦੇ ਅੰਦਰ ਪੱਕਦੀ ਹੈ ਨਾ, ਉਹ ਖਿਚੜੀ ਦੇ ਨਾਲ ਤੁਸੀਂ ਬਿਮਾਰ ਹੋ ਰਹੇ ਹੋ ਤੇ ਪੈਰੋਂ ਪੈਰ ਬਿਮਾਰ ਹੋ ਰਹੇ ਹੋ। ਦੂਜੀ ਗੱਲ, ਅੱਜ ਖਾਣ ਪੀਣ ਵਾਲੇ ਹਜ਼ਾਰਾਂ ਪਦਾਰਥ ਨੇ, ਇੱਕ ਨਹੀਂ ਹਰ ਘਰ ਦੇ ਅੰਦਰ ਅਨੇਕ ਅਨੇਕ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ, ਬਣਾਈਆਂ ਜਾ ਰਹੀਆਂ ਨੇ। ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕਮੀ ਨਹੀਂ ਹੈ, ਖਿਚੜੀ ਪੱਕਣੀ ਘਟ ਗਈ ਹੈ। ਪਰ ਜਿਵੇਂ ਚੁੱਲ੍ਹਿਆਂ ਦੇ ਉੱਤੇ ਖਿਚੜੀ ਪੱਕਣੀ ਘਟੀ, ਤਿਵੇਂ ਦਿਮਾਗਾਂ ਦੇ ਅੰਦਰ ਤੇ ਮਨਾਂ ਦੇ ਅੰਦਰ ਖਿਚੜੀ ਦਾ ਪੱਕਣਾ ਵੱਧਦਾ ਜਾ ਰਿਹਾ ਹੈ ਔਰ ਪੈਰੋਂ ਪੈਰ ਵੱਧਦਾ ਜਾ ਰਿਹਾ ਹੈ। ਦੇਸ਼ਾਂ ਵਿੱਚ ਵੱਧਦਾ ਜਾ ਰਿਹਾ ਹੈ, ਕੌਮਾਂ ਵਿੱਚ ਵੱਧਦਾ ਜਾ ਰਿਹਾ ਹੈ, ਘਰਾਂ ਵਿੱਚ ਵੱਧਦਾ ਜਾ ਰਿਹਾ ਹੈ, ਸੱਜੇ ਖੱਬੇ ਥਾਂ ਥਾਂ ਦੇ ਉੱਤੇ ਖਿਚੜੀ ਮਨਾਂ ਦੇ ਅੰਦਰ ਪੱਕਦੀ ਹੋਈ ਜ਼ੋਰ ਫੜ ਰਹੀ ਹੈ। ਲੋਕਾਂ ਦੇ ਦਿਮਾਗ ਦੀ ਜਿਹੜੀ ਖਿਚੜੀ ਹੈ, ਉਹਦੇ ਨਾਲ ਆਪ ਵੀ ਬਿਮਾਰ ਹੋ ਰਹੇ ਨੇ ਤੇ ਜਿਹਦੇ ਸਾਹਮਣੇ ਉਹ ਪਰੋਸਦੇ ਨੇ, ਉਹ ਲੋਕ ਵੀ ਬਿਮਾਰੀ ਦਾ ਸ਼ਿਕਾਰ ਹੁੰਦੇ ਨਜ਼ਰ ਆ ਰਹੇ ਨੇ। ਚਲੋ, ਪਖੰਡੀ ਸਾਧਾਂ ਦੇ ਮਨ ਦੇ ਅੰਦਰ ਅੱਜ ਖਿਚੜੀ ਪੱਕਦੀ ਹੈ ਔਰ ਪਤਾ ਕੀ ਖਿਚੜੀ ਪੱਕਦੀ ਹੈ? ਗੁਰਬਾਣੀ ਨੂੰ ਢਾਹ ਲੱਗੇ ਲੱਖ ਵਾਰ ਲੱਗੇ। ਗੁਰਬਾਣੀ ਦਾ ਕੀਰਤਨ ਅਸੀਂ ਨਹੀਂ ਕਰਨਾ, ਕੱਚੀਆਂ ਧਾਰਨਾ ਬਣਾ ਕੇ ਕਰਾਂਗੇ। ਇਹ ਖਿਚੜੀ ਨਹੀਂ ਤੇ ਹੋਰ ਕੀ ਹੈ? ਗੁਰਬਾਣੀ ਦੀ ਤੋਹੀਨ ਹੋਵੇ, ਗੁਰੂ ਦੀ ਤੌਹੀਨ ਹੋਵੇ, ਲੱਖ ਵਾਰ ਹੋਵੇ, ਕੋਈ ਫਰਕ ਨਹੀਂ ਪੈਂਦਾ, ਪਰ ਸਾਡੀ ਪੂਜਾ, ਸਾਡੀ ਪ੍ਰਤਿਸ਼ਠਾ, ਸਾਡਾ ਹਲਵਾ ਮੰਡਾ, ਇਹਦੇ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਦੋਗਲੇ ਕਿਰਦਾਰ ਰੱਖਣ ਵਾਲੇ ਪ੍ਰਚਾਰਕਾਂ ਦੇ ਮਨਾਂ ਦੇ ਅੰਦਰ ਇਹ ਖਿਚੜੀ ਪੱਕਦੀ ਹੈ, ਜਿਨ੍ਹਾਂ ਨੂੰ ਇਹ ਪਤਾ ਹੁੰਦਾ ਹੈ ਵੀ ਮੇਰੀ ਗੱਲ ਸੁਣਾਉਣ ਦੇ ਨਾਲ ਗੁਰਬਾਣੀ ਨੂੰ ਨੀਵਾਂ ਮੈਂ ਕਰਾਂਗਾ। ਉਹ ਨੀਵੀਂ ਹੋਵੇ ਕੋਈ ਗੱਲ ਨਹੀਂ, ਗੁਰੂ ਨੀਵਾਂ ਹੋਵੇ ਕੋਈ ਗੱਲ ਨਹੀਂ, ਪਰ ਉਹਨਾਂ ਦੇ ਮਨ ਦੇ ਅੰਦਰ ਖਿਚੜੀ ਪੱਕਦੀ ਰਹਿੰਦੀ ਏ ਵੀ ਕਿਹੜੀ ਕੱਚੀ ਪਿੱਲੀ ਗੱਲ ਸੁਣਾਉਣ ਦੇ ਨਾਲ ਅਗਲੇ ਸੁਣਨ ਵਾਲਿਆਂ ਨੇ ਖੁਸ਼ ਹੋਣਾ ਹੈ ਤੇ ਮੇਰੀ ਜੇਬ ਜ਼ਿਆਦਾ ਭਰਨੀ ਹੈ। ਇਹ ਦੋਗਲੇ ਕਿਰਦਾਰ ਰੱਖਣ ਵਾਲੇ ਪ੍ਰਚਾਰਕਾਂ ਦੇ ਮਨਾਂ ਦੇ ਅੰਦਰ ਖਿਚੜੀ ਪੱਕਦੀ ਹੈ।
ਸਾਧਾਂ ਨੂੰ ਖੁਸ਼ ਕਰਨ ਵਾਸਤੇ, ਪਖੰਡੀ ਸਾਧਾਂ ਨੂੰ ਖੁਸ਼ ਕਰਨ ਵਾਸਤੇ ਉਹੋ ਜਿਹੀਆਂ ਗੱਲਾਂ ਝੂਠੀਆਂ ਸੁਣਾ ਸੁਣਾ ਕੇ, ਮਨੋਕਲਪੀ ਸੁਣਾ ਸੁਣਾ ਕੇ ਉਹਨਾਂ ਕੋਲੋਂ ਲਿਫਾਫੇ ਲੈਂਦੇ ਨੇ। ਉਹ ਹੋਰ ਇਹਨਾਂ ਦੇ ਅੱਗੇ ਪੱਠੇ ਪਾ ਦਿੰਦੇ ਨੇ ਵੀ ਚਲੋ ਸਾਡਾ ਭੌਂਕੜ ਤੇ ਹੈ ਹੀ, ਇਹਦੇ ਅੱਗੇ ਥੋੜ੍ਹਾ ਜਿਹਾ ਹੋਰ ਬੁਰਕੀ ਸੁੱਟੋ, ਹੋਰ ਸਾਡੇ ਬਾਰੇ ਝੂਠੀਆਂ ਕਹਾਣੀਆਂ ਬਣਾਉਂਦਾ ਰਹੇਗਾ, ਲੋਕਾਂ ਨੂੰ ਗੁੰਮਰਾਹ ਕਰਦਾ ਰਹੇਗਾ। ਚਾਰ ਦਮੜੇ ਹੀ ਨੇ ਨਾ, ਦਿਓ। ਉਹ ਕਿਹੜੇ ਆਪ ਕਮਾਏ ਨੇ ਜਿਹੜੇ ਦੇਣੇ ਨੇ, ਲੋਕਾਂ ਕੋਲੋਂ ਹੀ ਆਏ ਨੇ ਜਿਹੜੇ ਅੱਗੇ ਪਰੋਸ ਦੇਣੇ ਨੇ। ਖੈਰ, ਪਖੰਡੀ ਸਾਧਾਂ ਦੇ ਮਨ ਵਿੱਚ ਖਿਚੜੀ ਪੱਕਦੀ ਏ, ਪਖੰਡੀ ਪ੍ਰਚਾਰਕਾਂ ਦੇ ਮਨ ਵਿੱਚ ਖਿਚੜੀ ਪੱਕਦੀ ਏ, ਧਾਰਮਿਕ ਅਖਵਾਉਣ ਵਾਲੇ ਕਈ ਲੀਡਰਾਂ ਦੇ ਮਨ ਵਿੱਚ ਖਿਚੜੀ ਪੱਕਦੀ। ਉਹ ਸੋਚਦੇ ਨੇ ਕੌਮ ਮਰੇ ਜਾਂ ਕੌਮ ਜੀਵੇ। ਜਿਵੇਂ ਇੱਕ ਕਹਾਵਤ ਹੈ ਨਾ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕਈ ਲੀਡਰਾਂ ਦੇ ਮਨ ਦੇ ਅੰਦਰ ਖਿਚੜੀ ਪੱਕਦੀ ਵੀ ਕੌਮ ਦੀ ਪਿੱਠ ਵਿੱਚ ਛੁਰਾ ਵੱਜਦਾ ਹੈ ਤੇ ਲੱਖ ਵਾਰ ਵੱਜੇ, ਕੌਮ ਦਾ ਨੁਕਸਾਨ ਹੁੰਦਾ ਹੈ ਲੱਖ ਵਾਰ ਹੋਵੇ, ਕਿਸੇ ਧਾਰਮਿਕ ਪਵਿੱਤਰ ਸਥਾਨ ਦੀ ਤੋਹੀਨ ਹੁੰਦੀ ਹੈ ਲੱਖ ਵਾਰ ਹੋਵੇ, ਪਰ ਮੇਰੇ ਆਪਣੇ ਆਪ ਨੂੰ ਦਾਗ ਨਾ ਲੱਗੇ ਤੇ ਮੇਰੇ ਧੜੇ ਨੂੰ ਦਾਗ ਨਾ ਲੱਗੇ। ਮੈਂ ਵੀ ਬ- ਬਰਕਰਾਰ ਰਵਾਂ ਤੇ ਮੇਰਾ ਧੜਾ ਵੀ ਬਰਕਰਾਰ ਰਵੇ, ਮੇਰੀ ਟੀਮ ਵੀ ਬਰਕਰਾਰ ਰਵੇ। ਖਿਚੜੀ ਪੱਕਦੀ, ਦਿਨ ਰਾਤ ਪੱਕਦੀ। ਰਾਜਨੀਤੀ ਦੇ ਅੰਦਰ ਖਿਚੜੀ ਪੱਕਦੀ ਰਹਿੰਦੀ ਏ, ਪੱਕਣਾ ਸੁਭਾਵਿਕ ਏ। ਉਹਨਾਂ ਦਾ ਕੰਮ ਤੇ ਚਲੋ ਖਿਚੜੀ ਦੇ ਨਾਲ ਉਹਨਾਂ ਦਾ ਤਾਲਮੇਲ ਬਣਦਾ ਹੈ, ਪਰ ਜੇ ਧਾਰਮਿਕ ਬੁਲਾਰੇ, ਧਾਰਮਿਕ ਲੀਡਰ, ਇਹਨਾਂ ਦੇ ਮਨਾਂ ਦੇ ਅੰਦਰ ਵੀ ਇਸ ਤਰ੍ਹਾਂ ਦੀ ਖਿਚੜੀ ਬਣਨੀ ਸ਼ੁਰੂ ਹੋਈ ਤੇ ਫਿਰ ਇਹ ਜਿਹੜੀ ਖਿਚੜੀ ਬਣਨੀ ਬੰਦ ਕੌਣ ਕਰੇਗਾ? ਇਹ ਜਿਹੜੀ ਕੋਝੀ ਹਰਕਤ ਹੈ, ਔਗਣ, ਇਹਦੇ ਤੋਂ ਜਾਣੂ ਕੌਣ ਕਰਾਏਗਾ? ਇਹ ਜਿਹੜਾ ਅੰਦਰ ਦਾ ਗੁਨਾਹ ਹੈ, ਜਿਹੜਾ ਪ੍ਰਚਾਰਕਾਂ ਨੇ ਦੱਸਣਾ ਸੀ ਵੀ ਇਹਨੂੰ ਨਾ ਪਾਲੋ, ਬਾਹਰ ਕੱਢੋ, ਫਿਰ ਦੱਸੇਗਾ ਕੌਣ? ਜੇ ਤੁਸੀਂ ਆਪ ਹੀ ਉਸ ਗੁਨਾਹ ਦੇ ਹਮਾਇਤੀ ਬਣ ਕੇ ਗੁਨਾਹ ਦੇ ਅੰਦਰ ਸ਼ਾਮਲ ਹੋ ਗਏ, ਫਿਰ ਦੱਸੇਗਾ ਕੌਣ? ਖੈਰ, ਮੈਨੂੰ ਉਹ ਇਸ ਤਰ੍ਹਾਂ ਦੀ ਇੱਕ ਗੱਲ ਯਾਦ ਆ ਰਹੀ ਹੈ ਵੀ ਬੰਦ ਕਰਵਾਣੇ ਆਏ ਥੇ ਤਵਾਇਫੋਂ ਕੇ ਕੋਠੇ, ਸਿੱਕੋਂ ਕੀ ਖਣਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਹਾਲ ਇਦਾਂ ਦਾ ਲੱਗ ਰਿਹਾ ਹੈ ਵੀ ਕਰਾਉਣੇ ਸਨ ਬੰਦ ਗੁਨਾਹ ਤੇ ਆਪ ਹੀ ਸਿੱਕਿਆਂ ਦੀ ਖਣਕ ਵੇਖ ਕੇ, ਰੌਲਾ ਰੱਪਾ ਵੇਖ ਕੇ ਆਪ ਹੀ ਉਹਦੇ ਅੰਦਰ ਗਵਾਚੇ ਹੋਏ ਮਿਲਦੇ ਨੇ ਸਾਡੇ ਧਾਰਮਿਕ ਅਖਵਾਉਣ ਵਾਲੇ ਦੋਗਲੇ ਪ੍ਰਚਾਰਕ ਤੇ ਪਖੰਡੀ ਸਾਧ। ਅੱਜ ਘਰਾਂ ਦੇ ਅੰਦਰ ਬਹੁਤ ਤਾਦਾਦ ਦੇ ਅੰਦਰ ਖਿਚੜੀ ਪੱਕ ਰਹੀ ਹੈ। ਦੂਸਰੇ ਮੈਂਬਰ ਨੂੰ ਢਾਹ ਕਿਵੇਂ ਲਾਉਣੀ, ਕਦੇ ਹੁੰਦੀ ਸੀ ਗੱਲ ਵੀ ਪਿਆਰ ਦੇ ਅੰਦਰ ਕਿਵੇਂ ਰਹਿਣਾ, ਅੱਜ ਇਹ ਹੈ ਵੀ ਇੱਕ ਦੂਜੇ ਨੂੰ ਢਾਹ ਕਿਵੇਂ ਲਾਉਣੀ ਹੈ, ਘਰਾਂ ਨੂੰ ਤੋੜਨਾ ਕਿਵੇਂ ਹੈ। ਗੁਆਂਢੀ ਦੇ ਮਨ ਵਿੱਚ ਖਿਚੜੀ ਹੈ, ਰਿਸ਼ਤੇਦਾਰਾਂ ਦੇ ਮਨ ਵਿੱਚ ਖਿਚੜੀ ਹੈ ਵੀ ਕਿਸੇ ਨੂੰ ਰੁਸਵਾ ਕਿਵੇਂ ਕਰਨਾ ਹੈ। ਕਿਸੇ ਨੂੰ ਰੁੱਸਦਾ ਹੈ ਰੁੱਸ ਜਾਏ, ਪਰ ਮੇਰੀ ਇੱਜ਼ਤ ਬਰਕਰਾਰ ਰਹਿਣੀ ਚਾਹੀਦੀ, ਮੇਰਾ ਪੰਜਾਹ ਰੁਪਈਆਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਅਗਲੇ ਦਾ ਪੰਜਾਹ ਹਜ਼ਾਰ ਦਾ ਹੁੰਦਾ ਤੇ ਲੱਖ ਵਾਰ ਹੋਵੇ, ਉਹਦਾ ਪੰਜਾਹ ਹਜ਼ਾਰ ਦਾ ਹੁੰਦਾ ਹੈ ਲੱਖ ਵਾਰ ਹੋਵੇ, ਪਰ ਮੇਰਾ ਪੰਜਾਹ ਦਮੜਿਆਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੇਰੀ ਮਾਮੂਲੀ ਜਿਹੀ ਇੱਜ਼ਤ ਵੀ ਨਹੀਂ ਜਾਣੀ ਚਾਹੀਦੀ ਜਿਹੜੀ ਝੂਠ ਦੀ ਬੁਨਿਆਦ ਤੇ ਖਲੋਤੀ, ਦੂਜੇ ਦੀ ਜਾਂਦੀ ਤੇ ਜਾਵੇ।
ਅੱਜ ਇਹ ਖਿਚੜੀ ਪੱਕ ਰਹੀ ਮਨਾਂ ਦੇ ਅੰਦਰ, ਮਿੱਤਰਾਂ ਦੇ ਮਨਾਂ ਦੇ ਅੰਦਰ ਖਿਚੜੀ, ਰਿਸ਼ਤੇਦਾਰਾਂ ਦੇ ਮਨਾਂ ਦੇ ਅੰਦਰ ਖਿਚੜੀ, ਪਤੀ ਪਤਨੀ ਦੇ ਮਨ ਦੇ ਅੰਦਰ ਖਿਚੜੀ। ਤੋ ਖੈਰ ਇਹ ਤੇ ਸ਼ੁਰੂ ਤੋਂ ਚੱਲਦਾ ਆਇਆ, ਥੋੜ੍ਹਾ ਬਹੁਤ ਚੱਲਦਾ ਰਹੇਗਾ, ਪਰ ਇਹ ਸਭ ਤੋਂ ਵੱਡੀ ਭਿਆਨਕ ਖਿਚੜੀ ਹੈ ਜਿਹੜੀ ਕੌਮੀ ਲੀਡਰ, ਦੇਸ਼ ਦੇ ਲੀਡਰ ਜਾਂ ਧਾਰਮਿਕ ਅਖਵਾਉਣ ਵਾਲੇ, ਅਗਵਾਈ ਕਰਨ ਵਾਲੇ ਜਿਹੜੇ ਪ੍ਰਚਾਰਕ ਨੇ, ਉਹਨਾਂ ਦੇ ਮਨਾਂ ਵਿੱਚ, ਪਖੰਡੀ ਲਾਣੇ ਦੇ ਮਨਾਂ ਵਿੱਚ ਜਿਹੜੀ ਖਿਚੜੀ ਪੱਕਦੀ ਹੈ ਨਾ, ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।